ਸਾਡੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਕਰਨ ਲਈ ਇੱਕ ਬੜੀ ਜ਼ਿੰਮੇਦਾਰ ਔਰ ਮਾਣਮੱਤੀ ਸੰਸਥਾ ਹੈ, ਲੇਕਿਨ ਪਿਛਲੇ ਕੁਝ ਦਹਾਕਿਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਕਾਰ ਕਰਨ ਦੇ ਤਰੀਕੇ ਤੇ ਕਿੰਤੂ ਪਰੰਤੂ ਹੁੰਦਾ ਰਿਹਾ ਔਰ ਪੰਥ ਦਰਦੀ ਲੋਕ ਇਹਦੀ ਆਵਾਜ਼ ਸਮੇਂ-ਸਮੇਂ ਤੇ ਉਠਾਉਂਦੇ ਰਹੇ ਹੈ। ਅੱਜ ਸਿੰਘ ਸਾਹਿਬ ਗਿਆਨੀ ਰਘੁਬੀਰ ਸਿੰਘ ਨੇ ਕੀਤਾ, ਇਸ ਤੋਂ ਪਹਿਲਾਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰੀ ਉਹ ਵੀ ਇਹਨਾਂ ਮੁੱਦਿਆਂ ਬਾਰੇ ਗੱਲ ਕਰਦੇ ਰਹੇ ਹੈ। ਗੁਰੂ ਘਰ ਦੀਆਂ ਜ਼ਮੀਨਾਂ, ਗੁਰੂ ਦੀ ਗੋਲਕ, ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ, ਸਾਰੇ ਦੇ ਵਿੱਚ ਕੁਛ ਨਾ ਕੁਛ ਗਲਤ ਹੁੰਦਾ ਰਿਹਾ ਔਰ ਪੰਥ ਦਰਦੀ ਲੋਕ ਇਹਨੂੰ ਸੰਗਤ ਦੀ, ਪੰਥ ਦੀ ਨਿਗਾਹ 'ਚ ਲਿਆਉਂਦੇ ਰਹੇ ਆ। ਲੇਕਿਨ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਲੋਕ ਪੰਥ ਪ੍ਰਸਤੀ ਦੀ ਗੱਲ ਕਰਦੇ ਸੀ, ਪੰਥ ਦੇ ਦਰਦ ਦੀ ਗੱਲ ਕਰਦੇ ਸੀ, SGPC ਵਰਗੀ ਮਹਾਨ ਸੰਸਥਾ ਦੇ ਵਿੱਚ ਆਈਆਂ ਕਮੀਆਂ ਨੂੰ ਦੂਰ ਕਰਨ ਦੀ ਗੱਲ ਕਰਦੇ ਸੀ, ਐਕਸ਼ਨ ਉਹਨਾਂ ਤੇ ਹੋ ਜਾਂਦਾ ਸੀ। ਕਿਸੇ ਨੂੰ ਕੱਢ ਦਿੱਤਾ ਜਾਂਦਾ, ਕਿਸੇ ਦਾ ਤਬਾਦਲਾ ਕਰ ਦਿੱਤਾ ਜਾਂਦਾ, ਕਿਸੇ ਨੂੰ ਪਰਚੇ ਪਵਾ ਦਿੱਤੇ ਜਾਂਦੇ ਕਿ ਕਈਆਂ ਤੇ, ਨਾ ਕਿ ਜਿਹੜੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਂਦੀਆਂ। ਔਰ ਇਹ ਹੁੰਦਾ ਰਿਹਾ ਸਿਰਫ ਇੱਕ ਪਰਿਵਾਰ ਦੇ ਇਸ਼ਾਰੇ ਤੇ। ਹੁਣ ਵੀ ਇੱਕੋ ਪਰਿਵਾਰ ਨੂੰ ਬਚਾਉਣ ਲਈ SGPC 'ਚ ਹੋਏ ਘਪਲੇ, ਜ਼ਮੀਨਾਂ ਦੇ ਘਪਲੇ, ਤੁਸੀਂ ਦੇਖੋ ਲੰਗਰ ਦੀ ਰੋਟੀ ਦੇ ਘਪਲੇ, 328 ਪਾਵਨ ਸਰੂਪ ਉਹਨਾਂ ਵਾਲੇ ਇਸ਼ੂ ਤੇ ਮਤਲਬ ਵਿਸਲ ਬਲੋਅਰ ਨੂੰ ਹੀ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਆਪਣਾ ਪ੍ਰਬੰਧ ਠੀਕ ਕਰੋ ਨਾ। ਬਿਲਕੁਲ ਠੀਕ ਕਿਹਾ ਗਿਆਨੀ ਰਘੁਬੀਰ ਸਿੰਘ ਹੋਰਾਂ ਨੇ ਕਿ ਇਸ ਇਸ਼ੂ ਦੇ ਉੱਤੇ ਸਮੁੱਚੇ ਪੰਥ ਨੂੰ, ਪੰਥ ਦਰਦੀਆਂ ਨੂੰ ਇਕੱਠੇ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਅਗਰ ਪੰਥ ਦਾ ਨੁਕਸਾਨ ਹੁੰਦਾ ਨਾ ਤਾਂ ਪੰਜਾਬ ਦਾ ਨੁਕਸਾਨ ਹੁੰਦਾ, ਜੇ ਪੰਥਕ ਸੰਸਥਾਵਾਂ ਦਾ ਨੁਕਸਾਨ ਹੁੰਦਾ ਤਾਂ ਸਾਡੇ ਸਮਾਜ ਦਾ ਨੁਕਸਾਨ ਹੁੰਦਾ। ਸੋ ਪੰਥਕ ਸੰਸਥਾਵਾਂ ਚੰਗੀ ਤਰ੍ਹਾਂ ਚੱਲਣ, ਉਹਨਾਂ ਦਾ ਪ੍ਰਬੰਧ ਦਰੁਸਤ ਹੋਵੇ, ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਬਿਲਕੁਲ ਉਹਨਾਂ ਦੀ ਸਰਬੱਤ ਖਾਲਸਾ ਵਾਲੀ ਗੱਲ ਵੀ ਮੈਨੂੰ ਜਾਇਜ਼ ਲੱਗਦੀ ਆ, ਸੋ ਇਕੱਠੇ ਹੋ ਕੇ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਜਵਾਬਦੇਹੀ, ਪਾਰਦਰਸ਼ਤਾ ਜਿਹੜੀ SGPC ਦੇ ਪ੍ਰਬੰਧ ਦੇ ਵਿੱਚ ਆਉਣੀ ਚਾਹੀਦੀ ਆ, ਜਵਾਬਦੇਹੀ ਜ਼ਰੂਰ ਚਾਹੀਦੀ ਹੈ, ਨਾ ਕਿ ਇੱਕ ਪਰਿਵਾਰ ਦੇ ਇਸ਼ਾਰੇ ਤੇ ਤੁਸੀਂ ਸਾਰੀਆਂ ਪੰਥਕ ਰਹੁ ਰੀਤਾਂ ਨੂੰ ਹੀ ਛਿੱਕੇ ਤੇ ਟੰਗ ਦਿਓ, ਸਾਡੇ ਪੰਥਕ ਸਰੋਕਾਰਾਂ ਨੂੰ ਹੀ ਤੁਸੀਂ ਭੁੱਲ ਜਾਓ।
ਪੰਥ ਤਾਂ ਪੰਜਾਬ ਦੀ ਅਗਵਾਈ ਕਰਨ ਵਾਸਤੇ ਹੈ, ਚੰਗਿਆਈ ਦੀ ਦੁਨੀਆ ਦੇ ਵਿੱਚ ਅਗਵਾਈ ਕਰਨ ਵਾਸਤੇ ਹੈ। ਇੱਥੇ ਅਸੀਂ ਆਪਦੀ ਗੱਲਾਂ 'ਚ ਉਲਝ ਰਹੇ ਹਾਂ। ਸੋ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਬਿਲਕੁਲ ਕੁਛ ਨਾ ਕੁਛ ਹੁਣ ਕਰਨਾ ਸਮੇਂ ਦੀ ਲੋੜ ਹੈ।